ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਰਘਵੀਰ ਸਿੰਘ ਦੁਆਰਾ ਲਿਖੀ ਗਈ ਕਹਾਣੀ ਧੰਨ ਕੌਰ ਦਾ ਭਾਗ ਚੌਥਾ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸਾਂਝੀ ਕੜੀ ਸੀ ਅਜਮੇਰ ਤੇ ਸ਼ਮਸ਼ੇਰ ਦੇ ਪਰਿਵਾਰਾਂ ਵਿੱਚ। ਉਸ ਦੇ ਤੁਰ ਜਾਣ ਤੋਂ ਬਾਅਦ ਸਾਂਝਾ ਕੁਝ ਵੀ ਨਹੀਂ ਰਹਿ ਗਿਆ ਸੀ, ਬਸ ਵਿਹੜੇ ਵਿੱਚ ਹੋਈ ਸਾਂਝੀ ਦੀਵਾਰ ਨੂੰ ਛੱਡ ਕੇ। ਹੁਣ ਤਾਂ ਸ਼ਮਸ਼ੇਰ ਵੀ ਕਿਤੇ ਮਹੀਨੇ ਦੋ ਮਹੀਨੇ ਬਾਅਦ ਆਉਂਦਾ ਸੀ। ਧੰਨ ਕੌਰ ਦਾ ਭਾਵੇਂ ਕੋਈ ਸਕਾ ਭਰਾ ਨਹੀਂ ਸੀ, ਪਰ ਸ਼ਰੀਕੇ ਵਿੱਚ ਉਹ ਵੀਰਾਂ ਨੇ ਹੁਣ ਤੱਕ ਬਹੁਤ ਖਿਆਲ ਰੱਖਿਆ ਸੀ ਉਸਦਾ। ਕੁਝ ਕੁ ਸਾਲਾਂ ਤੋਂ ਵੀ ਘੱਟ ਗਏ ਸਨ ਆਉਣਾ ਜਾਣਾ। ਮੁਹੰਮਦ ਰਫੀ ਵੀਰ ਤੇ ਤਾਈ ਦੇ ਵੱਡੇ ਮੁੰਡੇ ਨੇ ਅੱਜ ਵੀ ਪਿਆਰ ਬਣਾਇਆ ਹੋਇਆ ਸੀ। ਅੱਜ ਧੰਨ ਕੌਰ ਦਾ ਜੱਸ 15 ਸਾਲਾਂ ਦਾ ਹੋ ਗਿਆ ਹੈ। ਮਨ ਹੀ ਮਨ ਸੋਚਦੀ ਆ ਕਿ ਮੈਂ ਨਾ ਜੱਸ ਨੂੰ ਜਲਦੀ ਵਿਆਹ ਲੈਣਾ ਹੈ, ਫੇਰ ਨਾ ਘਰ ਵਿੱਚ ਰੌਣਕ ਹੋ ਜਾਵੇਗੀ। ਸ਼ਮਸ਼ੇਰ ਦਾ ਵੱਡਾ ਪੁੱਤ 10 ਸਾਲਾਂ ਦਾ ਹੋ ਗਿਆ ਹੈ ਤੇ ਛੋਟਾ 7 ਸਾਲ ਦਾ। ਸ਼ਮਸ਼ੇਰ ਦੇ ਘਰ ਕੁਝ ਸਮੇਂ ਤੋਂ ਉਸਦਾ ਸਾਲਾ ਨਿਰੰਜਨ ਵੀ ਰਹਿੰਦਾ ਹੈ। ਉਹ ਬੌਂਦਲ ਕਾਲਜ ਵਿੱਚ ਪੜ੍ਹਦਾ ਹੈ। ਪਿਛਲੇ ਕੁਝ ਸਮੇਂ ਤੋਂ ਜੱਸ ਨਸ਼ਾ ਕਰਨ ਲੱਗ ਪਿਆ ਹੈ। ਹੁਣ ਇਹ ਨਵਾਂ ਗ੍ਰਹਿਣ ਲੱਗਣ ਵਾਲਾ ਸੀ ਧੰਨ ਕੌਰ ਦੀ ਜ਼ਿੰਦਗੀ ਵਿੱਚ। ਧੰਨ ਕੌਰ ਸ਼ਾਇਦ ਕੋਈ ਸਮਾਨ ਲੈਣ ਗਈ ਸੀ ਤਾਂ ਬਾਹਰ ਬੈਠੇ ਪਿੰਡ ਦੇ ਬਜ਼ੁਰਗਾਂ ਨੇ ਉਸ ਨੂੰ ਇਸ਼ਾਰੇ-ਇਸ਼ਾਰੇ ਵਿੱਚ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ। ਧੀਏ, ਤੁਹਾਡੇ ਪਰਿਵਾਰ ਨਾਲ ਸਾਡਾ ਸਭ ਦਾ ਬਹੁਤ ਪਿਆਰ ਆ। ਅਸੀਂ ਸਾਰੇ ਤੁਹਾਡੀ ਮਾਂ ਪੁੱਤ ਦੀ ਦਾਤੇ ਕੋਲੋਂ ਹਮੇਸ਼ਾ ਸੁੱਖ ਮੰਗਦੇ ਹਾਂ। ਜਦੋਂ ਨਾ ਧੀ ਪੁੱਤ ਜਵਾਨ ਹੋ ਜਾਂਦਾ ਹੈ ਤਾਂ ਉਸ ਦਾ ਬਹੁਤ ਖਿਆਲ ਰੱਖੀਦਾ ਧੀਏ। ਸਮਾਂ ਬਹੁਤ ਮਾੜਾ ਆ ਗਿਆ, ਤੂੰ ਵੀ ਜੱਸ ਨੂੰ ਟੋਕਦੀ ਰਿਹਾ ਕਰ ਧੀਏ। ਧੰਨ ਕੌਰ ਨੂੰ ਸਮਝ ਨਹੀਂ ਆਈ ਉਹ ਕੀ ਕਹਿਣਾ ਚਾਹੁੰਦੇ ਹਨ। ਉਹ ਮੰਨਣ ਨੂੰ ਤਿਆਰ ਨਹੀਂ ਆ ਕਿ ਉਸ ਦੇ ਜੱਸ ਵਿੱਚ ਕੋਈ ਭੈੜ ਹੈ, ਪਰ ਇਹ ਜੱਸ ਨਸ਼ਾ ਕਿਵੇਂ ਕਰਨ ਲੱਗ ਪਿਆ, ਇਸ ਪਿੱਛੇ ਕੀ ਕਾਰਨ ਸੀ? ਇੱਕ ਦਿਨ ਹਰਦੀਪ ਤੇ ਉਸ ਦਾ ਭਰਾ ਬੈਠੇ ਗੱਲਾਂ ਕਰ ਰਹੇ ਸੀ। ਗੱਲਾਂ-ਗੱਲਾਂ ਵਿੱਚ ਉਹਨਾਂ ਕੋਲ ਜਾਇਦਾਦ ਦੀ ਗੱਲ ਚੱਲ ਪਈ। ਹਰਦੀਪ ਨੇ ਆਪਣੇ ਵੀਰ ਨੂੰ ਦੱਸਿਆ ਕਿ ਮੇਰੇ ਸਹੁਰਿਆਂ ਕੋਲ 60 ਕਿੱਲੇ ਜ਼ਮੀਨ ਸੀ, ਜਦੋਂ ਵੰਡੇ ਤਾਂ 30-30 ਆਏ। ਲੈ ਭੈਣ, ਜੱਸ ਨੂੰ ਇਕੱਲੇ ਨੂੰ 30 ਕਿੱਲੇ ਤੇ ਤੇਰੇ ਪੁੱਤਾਂ ਕੋਲ 15-15, ਇਹ ਤਾਂ ਬਹੁਤ ਫਰਕ ਪੈ ਗਿਆ। ਨਿਰੰਜਨ ਗੱਲ ਨੂੰ ਤੂਲ ਦਿੰਦਾ ਬੋਲਿਆ, ਕਾਹਨੂੰ ਵੀਰੇ, ਜੱਸ ਨੂੰ ਤਾਂ ਨਾਨਕਿਆਂ ਦੇ ਵੀ 25 ਕਿੱਲੇ ਆਉਂਦੇ ਨੇ। ਉਸਦੇ ਨਾਨੇ ਦੀ ਹਵੇਲੀ ਵੀ ਉਸਦੇ ਹਿੱਸੇ ਆਉਂਦੀ ਆ। ਇਹਨਾਂ ਦੇ ਨਾਨਕਿਆਂ ਦੀ ਜ਼ਮੀਨ ਤਾਂ ਹੈ ਵੀ ਜੀਟੀ ਰੋਡ 'ਤੇ, ਉਹ ਤਾਂ ਦੱਸਦੇ ਬਹੁਤ ਕੀਮਤੀ ਆ। ਹਰਦੀਪ ਅੰਦਰ ਦਾ ਸਾੜਾ ਜ਼ਾਹਿਰ ਕਰਦੀ ਬੋਲੀ, ਲੈ ਭੈਣ, ਮੈਂ ਲਾਉਂਦਾ ਇਹਨਾਂ ਦਾ ਹਿਸਾਬ। ਨਿਰੰਜਨ ਬੋਲਿਆ, ਨਾ ਵੀਰ, ਕੋਈ ਪੁੱਠਾ ਕੰਮ ਨਾ ਕਰ ਦੇਈਂ, ਆਪਾਂ ਉਸੇ ਵਿੱਚ ਸਾਰ ਲਵਾਂਗੇ ਜੋ ਰੱਬ ਨੇ ਦਿੱਤਾ। ਹਰਦੀਪ ਬੋਲੀ, ਤੂੰ ਭੈਣ ਕਾਸੇ ਦਾ ਫਿਕਰ ਨਾ ਕਰ, ਤੇਰੇ 'ਤੇ ਨਹੀਂ ਆਉਣ ਦਿੰਦਾ ਮੈਂ ਕੋਈ ਇਲਜ਼ਾਮ, ਮੈਂ ਆਪੇ ਕਰੂੰ ਬੰਦੋਬਸਤ, ਨਿਰੰਜਨ ਹੱਸਦਾ ਹੋਇਆ ਬੋਲਿਆ। ਫਿਰ ਉਸਨੇ ਜੱਸ ਨਾਲ ਦੋਸਤੀ ਵਧਾ ਲਈ ਤੇ ਕਾਲਜ ਵਿੱਚ ਨਾਲ ਦੇ ਸਾਥੀਆਂ ਨੂੰ ਕਹਿ ਕੇ ਉਸ ਨੂੰ ਅਫੀਮ ਖਾਣ ਲਗਾ ਦਿੱਤਾ। ਹੁਣ ਜੱਸ 15 ਸਾਲਾਂ ਦਾ ਹੀ ਅਫੀਮ ਖਾਣ ਲੱਗ ਗਿਆ ਸੀ। ਇਹ ਕਿਹੜੇ ਰਾਹ ਤੋਰ ਦਿੱਤਾ ਸੀ ਜੱਸ ਨੂੰ। ਅਫੀਮ ਦਾ ਸਾਰਾ ਖਰਚਾ ਸ਼ਮਸ਼ੇਰ ਤੋਂ ਚੋਰੀ ਹਰਦੀਪ ਕਰ ਰਹੀ ਸੀ। ਭੈਣ, ਜੇ ਕਿਸੇ ਘਰ ਨੂੰ ਖ਼ਤਮ ਕਰਨਾ ਹੋਵੇ ਤਾਂ ਉਸਦੇ ਪੁੱਤ ਨੂੰ ਨਸ਼ੇ 'ਤੇ ਲਾ ਦੇਵੋ, ਆਪੇ ਮੁੱਕ ਜਾਂਦਾ ਫਿਰ ਉਹ ਘਰ। ਲੈ ਭੈਣ, ਜੱਸ ਦੇ ਨਾਨਕਿਆਂ ਵਾਲੀ ਜਾਇਦਾਦ ਤਾਂ ਮੈਂ ਕੁਝ ਨਹੀਂ ਕਹਿ ਸਕਦਾ, ਪਰ ਤੇਰੇ ਸਹੁਰਿਆਂ ਦੀ ਸਾਰੀ ਜ਼ਮੀਨ ਮੇਰੇ ਭਾਣਜੇ ਸਾਂਭਣਗੇ। ਐਸਾ ਜਾਗ ਲਾਇਆ ਜੱਸ ਨੂੰ, ਹੁਣ ਤਾਂ ਮਰ ਕੇ ਹੀ ਖਹਿੜਾ ਛੁੱਟੂ। ਲਿਆ ਭੈਣ, ਹੋਰ ਪੈਸੇ ਦੇ ਦੇ। ਨਿਰੰਜਨ ਜੱਸ ਦੀ ਆੜ ਵਿੱਚ ਭੈਣ ਤੋਂ ਖੂਬ ਪੈਸੇ ਬਟੋਰ ਰਿਹਾ ਸੀ। ਦੇਖੀਂ ਕਿਤੇ ਸ਼ਮਸ਼ੇਰ ਨੂੰ ਨਾ ਪਤਾ ਲੱਗ ਜਾਵੇ, ਬਹੁਤ ਭੈੜਾ ਵਾ, ਹਰਦੀਪ ਪੈਸੇ ਫੜਾਉਂਦੀ ਬੋਲੀ। ਧੰਨ ਕੌਰ ਦੀਆਂ ਸਭ ਚੰਗਿਆਈਆਂ ਪੈਸੇ ਦੀ ਚਕਾਚੌਂਧ ਮੂਹਰੇ ਫਿੱਕੀਆਂ ਪੈ ਗਈਆਂ ਸਨ। ਹਰਦੀਪ ਲਾਲਚ ਵਿੱਚ ਆ ਕੇ ਧੰਨ ਕੌਰ ਦੇ ਸਾਰੇ ਅਹਿਸਾਨ ਭੁੱਲ ਗਈ ਸੀ। ਉਹ ਤਾਂ ਹੋਰ ਹੀ ਸੁਪਨੇ ਦੇਖ ਰਹੀ ਸੀ। ਫਿਰ ਉਹੀ ਆਪਣੇ ਬਾਪ ਵਾਲੀ ਕਹਾਣੀ ਆਪ ਦੁਹਰਾ ਰਹੀ ਸੀ। ਬਸ ਕਹਾਣੀ ਦੇ ਪਾਤਰ ਬਦਲੇ ਸਨ। ਕਿਤੇ ਨਾ ਕਿਤੇ ਖੂਨ ਦਾ ਹੀ ਫਰਕ ਸੀ। ਜੱਸ ਦੀ ਇਸ ਨਵੀਂ ਬਿਮਾਰੀ ਨੂੰ ਸਮਝਣ ਵਾਲਾ ਵੀ ਕੋਈ ਨਹੀਂ ਸੀ। ਨਾਜਾਇਜ਼ ਫਾਇਦਾ ਚੁੱਕ ਗਿਆ ਸੀ ਨਿਰੰਜਨ ਧੰਨ ਕੌਰ ਦੀ ਸ਼ਰਾਫਤ ਦਾ। ਜੱਸ ਨਸ਼ੇ ਕਰਨ ਲੱਗ ਪਿਆ। ਪਿੰਡ ਵਿੱਚ ਵੀ ਇਹ ਗੱਲ ਸਭ ਨੂੰ ਪਤਾ ਲੱਗਦੀ ਜਾ ਰਹੀ ਸੀ। ਸ਼ਮਸ਼ੇਰ ਤੱਕ ਕੋਈ ਡਰਦਾ ਗੱਲ ਨਹੀਂ ਪਹੁੰਚਾ ਰਿਹਾ ਸੀ। ਸ਼ਮਸ਼ੇਰ ਦੀ ਖਾਮੋਸ਼ੀ ਕਿਸੇ ਤੂਫਾਨ ਦੇ ਆਉਣ ਤੋਂ ਪਹਿਲਾਂ ਚੁੱਪ ਵਾਂਗ ਲੱਗ ਰਹੀ ਸੀ। ਪਿੰਡ ਵਿੱਚ ਕਸ਼ਾ ਦੇ ਵੀ ਹੁੰਦੇ ਨੇ। ਕਈ ਦੱਸਣ ਨੂੰ ਫਿਰਦੇ ਸੀ ਸ਼ਮਸ਼ੇਰ ਨੂੰ ਉਸਦੇ ਸਾਲੇ ਦੀ ਕਰਤੂਤ। ਮੁਹੰਮਦ ਰਫੀ ਵੀਰ ਅੱਜ ਦਰਗਾਹ ਜੁੰਮੇ ਦੀ ਨਮਾਜ਼ ਅਦਾ ਕਰਨ। ਉੱਥੇ ਬੈਠੇ ਨੂੰ ਇਸ ਤਰ੍ਹਾਂ ਲੱਗਿਆ ਜਿਵੇਂ ਭੈਣ ਧੰਨ ਕੌਰ ਨੇ ਆਵਾਜ਼ ਮਾਰੀ ਹੋਵੇ। ਘਰ ਜਾ ਕੇ ਉਸਨੇ ਆਪਣੀ ਭੈਣ ਨੂਰਾਂ ਨੂੰ ਕਿਹਾ, ਨੂਰਾਂ ਭੈਣ, ਅੱਜ ਨਾ ਮੈਂ ਵੱਡੀ ਭੈਣ ਧੰਨ ਕੌਰ ਕੋਲ ਬੌਂਦਲ ਜਾਵਾਂਗਾ। ਕੁਝ ਸੁੱਕੇ ਮੇਵੇ ਤੇ ਹੋਰ ਸਮਾਨ ਪਾ ਦੇ ਜੱਸ ਲਈ। ਧੰਨ ਕੌਰ ਨੇ ਰਫੀ ਵੀਰ ਤੁਰਿਆ ਆਉਂਦਾ ਦੇਖ ਸਿਰ 'ਤੇ ਚੁੰਨੀ ਠੀਕ ਕਰਦੀ ਨੇ ਕਿਹਾ, ਮੈਂ ਸਦਕੇ ਜਾਵਾਂ, ਆਹ ਤਾਂ ਵੀਰ ਤੁਰਿਆ ਆਉਂਦਾ। ਅਸਲਾਮ ਵਾਲੇਕਮ। ਸਤਿ ਸ਼੍ਰੀ ਅਕਾਲ ਭੈਣ। ਰਫੀ ਨੇ ਕੋਲ ਆ ਕੇ ਭੈਣ ਨੂੰ ਝੋਲਾ ਤੇ ਡੋਲੂ ਫੜਾਇਆ ਤੇ ਕਿਹਾ, ਭੈਣ, ਇਸ ਡੋਲੂ ਵਿੱਚ ਗੋਸ਼ਤ ਹੈ, ਨੂਰਾਂ ਨੇ ਜੱਸ ਲਈ ਬਣਾ ਕੇ ਭੇਜਿਆ ਹੈ। ਵਾਲੇਕਮ ਸਲਾਮ ਵੀਰ। ਸਮਾਨ ਫੜਦੀ ਧੰਨ ਕੌਰ ਨੇ ਸਲਾਮ ਦਾ ਜਵਾਬ ਦਿੱਤਾ। ਵੀਰ ਨੂੰ ਜੱਫੀ ਪਾਈ ਤਾਂ ਧੰਨ ਕੌਰ ਦੇ ਕਲੇਜੇ ਠੰਡ ਪੈ ਗਈ। ਕੁਝ ਅੱਥਰੂ ਅੱਖ ਵਿੱਚ ਆਏ ਤੇ ਸਾਰੀ ਦਰਦ ਕਹਾਣੀ ਸੁਣਾ ਗਏ। ਰਫੀ ਦੀ ਵੀ ਭੈਣ ਨੂੰ ਮਿਲ ਕੇ ਅੱਖ ਭਰ ਆਈ। ਮਨ ਹੀ ਮਨ ਸੋਚ ਰਿਹਾ ਸੀ, ਯਾ ਖੁਦਾ, ਸਾਡੀਆਂ ਦੁਆਵਾਂ ਵਿੱਚ ਕਿੱਥੇ ਫਰਕ ਰਹਿ ਗਿਆ। ਰਫੀ ਆਪਣੇ ਆਪ ਨੂੰ ਸੰਭਾਲਦਿਆਂ ਬੋਲਿਆ, ਭੈਣ, ਜੱਸ ਕਿੱਥੇ ਆ? ਸੁੱਤਾ ਪਿਆ ਹੈ, ਜਦੋਂ ਦਾ ਸਕੂਲ ਤੋਂ ਆਇਆ ਪਿਆ ਹੈ।
ਧੰਨ ਕੌਰ ਜੱਸ ਦੇ ਮੂੰਹ ਤੋਂ ਖੀਸੀ ਪਰ੍ਹਾਂ ਕਰਦੀ ਬੋਲੀ, ਬਹੁਤ ਹੈਰਾਨ ਆ ਰਫੀ। ਅੱਗੇ ਤਾਂ ਉਹ ਜਦੋਂ ਵੀ ਆਉਂਦਾ ਸੀ ਤਾਂ ਜੱਸ ਬਹੁਤ ਚਾਅ ਕਰਿਆ ਕਰਦਾ ਸੀ, ਭੱਜ ਕੇ ਉਸ ਕੋਲ ਆ ਜਾਂਦਾ ਸੀ ਤੇ ਅੱਜ ਉਸ ਦੀ ਆਵਾਜ਼ ਸੁਣ ਕੇ ਵੀ ਨਹੀਂ ਉੱਠਿਆ ਸੀ। ਧੰਨ ਕੌਰ ਜੱਸ ਨੂੰ ਹਲੂਣਾ ਦੇ ਕੇ ਬੋਲੀ, ਜੱਸ ਪੁੱਤ ਉੱਠ, ਦੇਖ ਤੇਰਾ ਰਫੀ ਮਾਮਾ ਆਇਆ। ਰਫੀ ਅੱਗੇ ਹੋ ਕੇ ਬੋਲਿਆ, ਜੱਸ। ਬਰਖੁਰਦਾਰ ਨਾਰਾਜ਼ ਲੱਗਦਾ, ਸ਼ਾਮ ਨੂੰ ਨਹੀਂ ਸੌਈਦਾ ਜੱਸ, ਸਫਾ ਨਹੀਂ ਹੁੰਦੀ। ਚਲ ਉੱਠ ਪੁੱਤ, ਸਰਦੀਆਂ ਦੇ ਦਿਨ ਤਾਂ ਵੈਸੇ ਹੀ ਛੋਟੇ ਹੁੰਦੇ ਨੇ, ਫਿਰ ਰਾਤ ਨੂੰ ਕਿਵੇਂ ਸੌਵੇਂਗਾ? ਯਸ਼ ਨਸ਼ੇ ਵਿੱਚ ਸੀ। ਬਹੁਤ ਮੁਸ਼ਕਿਲ ਨਾਲ ਉਠਾਇਆ ਮਾਮੂ ਨੂੰ, ਸਲਾਮ ਬੁਲਾ ਕੇ ਮੂੰਹ ਧੋਣ ਗਿਆ ਤਾਂ ਰਫੀ ਉਸ ਦੀ ਸਿਹਤ ਘਟੀ ਦੇਖ ਕੇ ਹੈਰਾਨ ਰਹਿ ਗਿਆ। ਯਸ਼ ਤੁਰਦਾ ਹੋਇਆ ਲੜਖੜਾ ਰਿਹਾ ਸੀ। ਸ਼ੱਕ ਹੋ ਗਿਆ ਰਫੀ ਨੂੰ ਕਿ ਜ਼ਰੂਰ ਕੋਈ ਗੜਬੜ ਆ। ਉਹ ਕੁਝ ਦੇਰ ਧੰਨ ਕੌਰ ਕੋਲ ਬੈਠਿਆ ਤੇ ਜੱਸ ਨੂੰ ਹੀ ਵਾਚਦਾ ਰਿਹਾ। ਸਮਝ ਗਿਆ ਸੀ ਕਿ ਜੱਸ ਕੁਰਾਹੇ ਪੈ ਗਿਆ। ਚੰਗਾ ਭੈਣ, ਹੁਣ ਮੈਨੂੰ ਜਾਣ ਦੀ ਇਜਾਜ਼ਤ ਦੇ, ਰਫੀ ਉੱਠਦਾ ਹੋਇਆ ਬੋਲਿਆ। ਰਾਤ ਰਹਿ ਜਾਂਦਾ ਵੀਰ, ਸਵਖਤੇ ਮੁੜ ਜਾਂਦਾ, ਧੰਨ ਕੌਰ ਬੋਲੀ। ਨਹੀਂ ਭੈਣ, ਫੇਰ ਸਹੀ, ਖੁਦਾ ਹਾਫਿਜ਼। ਚੱਲ ਜੱਸ ਪੁੱਤ, ਸੱਬਾ ਖੈਰ, ਰੱਬ ਰਾਖਾ ਪੁੱਤ। ਵਾਪਸ ਤੁਰ ਪਿਆ ਹੈ ਰਫੀ। ਸੋਚਦਾ ਜਾ ਰਿਹਾ ਹੈ ਤੇ ਰੱਬ ਨਾਲ ਸ਼ਿਕਵਾ ਕਰ ਰਿਹਾ ਹੈ, ਯਾ ਖੁਦਾ ਰਹਿਮ ਕਰ, ਹੁਣ ਇਹ ਹੋਰ ਕਿਹੜਾ ਇਮਤਿਹਾਨ ਸ਼ੁਰੂ ਕਰ ਦਿੱਤਾ ਉਸ ਅਭਾਗਣ ਦਾ। ਮੁਹੰਮਦ ਰਫੀ ਸਿੱਧੇ ਧੰਨ ਕੌਰ ਦੇ ਤਾਏ ਦੇ ਵੱਡੇ ਮੁੰਡੇ ਕੋਲ ਗਿਆ ਤੇ ਉਸ ਨੂੰ ਸਾਰੀ ਗੱਲ ਦੱਸੀ। ਉਹ ਦੋਵਾਂ ਨੇ ਕਈ ਦਿਨ ਜੱਸ ਦੀ ਪੈੜ ਨੱਪੀ। ਸਭ ਸਮਝ ਆ ਗਿਆ ਸੀ ਉਹਨਾਂ ਨੂੰ। ਉਹ ਬਹੁਤ ਹੈਰਾਨ ਸਨ ਕਿ ਤਾਰ ਜਾ ਕੇ ਫਿਰ ਗੋਸਲਾ ਹੀ ਚੁੜੀ। ਉਹ ਮੁੰਡੇ ਜੋ ਉਸ ਨੂੰ ਨਸ਼ਾ ਫੜਾ ਕੇ ਜਾਂਦੇ ਸੀ, ਉਹ ਗੋਸਲਾ ਦੇ ਸੀ ਤੇ ਸ਼ਮਸ਼ੇਰ ਦੇ ਸਾਲੇ ਦੇ ਦੋਸਤ ਸਨ। ਸਭ ਤੋਂ ਵੱਧ ਹੈਰਾਨੀ ਤਾਂ ਤਦ ਹੋਈ ਜਦੋਂ ਨਿਰੰਜਨ ਨੂੰ ਉਹਨਾਂ ਨੂੰ ਪੈਸੇ ਦਿੰਦੇ ਦੇਖਿਆ। ਹੁਣ ਉਹ ਸ਼ਮਸ਼ੇਰ ਨਾਲ ਸਾਰੀ ਗੱਲ ਕਰਨ ਵਾਲੇ ਸੀ। ਕਈ ਸਾਲ ਲੰਘ ਗਏ ਸਨ, ਘਰ ਵਿੱਚ ਕੋਈ ਕਲੇਸ਼ ਨਹੀਂ ਸੀ ਹੋਇਆ, ਪਰ ਹੁਣ ਇਸ ਤਰ੍ਹਾਂ ਲੱਗ ਰਿਹਾ ਜਿਵੇਂ ਕੋਈ ਤੂਫਾਨ ਆਉਣ ਵਾਲਾ। ਉਧਰ ਸ਼ਮਸ਼ੇਰ ਇਸ ਪੂਰੀ ਗੱਲ ਤੋਂ ਬੇਖਬਰ ਖੇਤਾਂ ਵਿੱਚ ਬਰਸੀਨ ਵੱਢ ਰਿਹਾ ਹੈ। ਭਾਰ ਬੰਨ੍ਹਣ ਲੱਗਿਆ ਤਾਂ ਉਸ ਦੇ ਬਚਪਨ ਦੇ ਦੋਸਤ ਸੀਤਲ ਨੇ ਆ ਕੇ ਪੱਲੀ ਦਾ ਲੜ ਫੜ ਲਿਆ ਤੇ ਪੰਡ ਬਣਵਾਈ ਹੈ। ਦੋਵਾਂ ਨੇ ਮਿਲ ਕੇ ਭਾਰ ਟਰੈਕਟਰ ਦੇ ਪਿੱਛੇ ਪਾਏ ਹਲਾਂ 'ਤੇ ਰੱਖ ਦਿੱਤੇ ਤੇ ਪਿੰਡ ਨੂੰ ਚੱਲ ਪਏ। ਰਾਹ ਵਿੱਚ ਸ਼ੀਤਲ ਬੋਲਿਆ, ਵੀਰ ਮੈਂ ਤੇਰੇ ਨਾਲ ਇੱਕ ਗੱਲ ਕਰਨ ਆਇਆ। ਹਾਂ ਦੱਸ ਸ਼ੀਤਲ, ਸ਼ਮਸ਼ੇਰ ਬੋਲਿਆ। ਤੂੰ ਨਾ ਟਰੈਕਟਰ ਰੋਕ ਪਹਿਲਾਂ, ਸ਼ੀਤਲ ਸ਼ਮਸ਼ੇਰ ਦੇ ਹੱਥ 'ਤੇ ਹੱਥ ਰੱਖਦਾ ਬੋਲਿਆ। ਸੁੱਖ ਆ? ਸ਼ਮਸ਼ੇਰ ਹੈਰਾਨੀ ਨਾਲ ਬੋਲਿਆ। ਸੁੱਖ ਹੀ ਤਾਂ ਹੈ ਨਹੀਂ, ਤੁਸੀਂ ਆਪਣੇ ਘਰ ਵਿੱਚ ਜਿਹੜਾ ਸਪੋਲੀਆ ਪਾਲ ਲਿਆ ਹੈ ਨਾ, ਉਹ ਧੰਨ ਕੌਰ ਦੀ ਜ਼ਿੰਦਗੀ ਬਰਬਾਦ ਕਰਨ ਲੱਗਾ ਹੋਇਆ। ਉਸਨੇ ਤਾਂ ਜੱਸ ਨਸ਼ੇ 'ਤੇ ਲਾ ਦਿੱਤਾ। ਵੀਰ, ਮੈਂ ਕਈ ਦਿਨਾਂ ਦਾ ਤੈਨੂੰ ਦੱਸਣ ਨੂੰ ਫਿਰਦਾ ਸੀ। ਆਪਾਂ ਸਾਰੇ ਇਕੱਠੇ ਹੀ ਵੱਡੇ ਹੋਏ ਆਂ। ਅਜਮੇਰ ਬਾਈ ਦੇ ਪਰਿਵਾਰ ਨੂੰ ਇਸ ਤਰ੍ਹਾਂ ਖਤਮ ਹੁੰਦਿਆਂ ਨਹੀਂ ਦੇਖ ਹੁੰਦਾ।
ਬਚਾ ਲਾ ਵੀਰ, ਬਚਾ ਲਾ ਭਾਬੀ ਧੰਨ ਕੌਰ ਨੂੰ ਤੇ ਜੱਸ ਨੂੰ ਕੁਝ ਹੋ ਗਿਆ। ਸ਼ੀਤਲ ਗੱਲ ਖ਼ਤਮ ਕਰਕੇ ਟਰੈਕਟਰ ਤੋਂ ਉਤਰ ਗਿਆ। ਸ਼ਮਸ਼ੇਰ ਦੇ ਸੱਤੀ ਕੱਪੜੇ ਅੱਗ ਲੱਗ ਗਏ। ਉਸਦੇ ਗੁੱਸੇ ਵਿੱਚ ਹੱਥ ਪੈਰ ਕੰਬ ਰਹੇ ਸੀ। ਉਹ ਘਰ ਗਿਆ ਤੇ ਆਪਣੇ ਵੱਡੇ ਮੁੰਡੇ ਨੂੰ ਨਾਲ ਲੈ ਕੇ ਵਾਪਸ ਖੇਤ ਆ ਗਿਆ। ਉਸਨੇ ਉਸ ਨੂੰ ਪੁੱਛਿਆ ਕਿ ਪੁੱਤ, ਘਰ ਵਿੱਚ ਤੇਰਾ ਨਿਰੰਜਨ ਮਾਮਾ ਤੇ ਤੇਰੀ ਮਾਂ ਕੀ ਗੱਲਾਂ ਕਰਦੇ ਨੇ? ਉਸ ਦੇ ਪੁੱਤ ਨੇ ਦੱਸਿਆ, ਨਿਰੰਜਨ ਮਾਮਾ ਨਾ ਅਕਸਰ ਮੰਮੀ ਤੋਂ ਪੈਸੇ ਮੰਗਦਾ ਹੁੰਦਾ, ਕਹਿੰਦਾ ਹੁੰਦਾ ਜੱਸ ਵੀਰੇ ਕੋਲ ਸਮਾਨ ਮੁੱਕ ਗਿਆ। ਖੂਨ ਉਤਰ ਆਇਆ ਸ਼ਮਸ਼ੇਰ ਦੀਆਂ ਅੱਖਾਂ ਵਿੱਚ। ਉਹ ਆਪੇ ਤੋਂ ਬਾਹਰ ਹੁੰਦਾ ਜਾ ਰਿਹਾ ਸੀ। ਉਧਰ ਰਫੀ ਨੇ ਧੰਨ ਕੌਰ ਦੇ ਸਾਰੇ ਵੀਰਾਂ ਨਾਲ ਮਿਲ ਕੇ ਸਲਾਹ ਬਣਾਈ ਕਿ ਧੰਨ ਕੌਰ ਤੇ ਜੱਸ ਨੂੰ ਆਪਣੇ ਕੋਲ ਲੈ ਆਉਂਦੇ ਹਾਂ। ਉਹ ਤੁਰ ਪਏ ਨੇ ਸ਼ਮਸ਼ੇਰ ਨਾਲ ਗੱਲ ਕਰਨ ਨੂੰ। ਰਫੀ ਵੀਰ ਨੇ ਤਾਂ ਉਸ ਦਿਨ ਦੀ ਸਵਾਰ ਕੇ ਰੋਟੀ ਵੀ ਨਹੀਂ ਖਾਧੀ ਸੀ। ਬਹੁਤ ਫਿਕਰ ਕਰਦਾ ਸੀ ਉਹ ਆਪਣੀ ਭੈਣ ਧੰਨ ਕੌਰ ਤੇ ਜੱਸ ਦਾ। ਮੂੰਹ ਹਨੇਰਾ ਜਿਹਾ ਹੋਇਆ ਹੈ। ਆਲ੍ਹਣੇ ਵਾਲੀ ਚਿੜੀ ਦਿਨ ਭਰ ਉਡਾਰੀਆਂ ਲਾ ਪਰਤ ਆਈ ਹੈ। ਅੱਜ ਉਹ ਵੀ ਕੁਝ ਬੇਚੈਨ ਜਿਹੀ ਆ। ਕਹਿੰਦੇ ਹੁੰਦੇ ਨੇ ਪੰਛੀਆਂ ਨੂੰ ਆਉਣ ਵਾਲੇ ਤੂਫਾਨ ਦਾ ਪਹਿਲਾਂ ਹੀ ਪਤਾ ਲੱਗ ਜਾਂਦਾ ਹੈ। ਧੰਨ ਕੌਰ ਦੇ ਕੋਲ ਹੀ ਜੱਸ ਪਿਆ ਹੈ। ਉਧਰ ਰਫੀ ਹੁਰੀਂ ਪਹੁੰਚਣ ਵਾਲੇ ਨੇ ਬੌਂਦਲ। ਰਫੀ ਕਹਿ ਰਿਹਾ ਹੈ, ਲਓ ਬਈ, ਅੱਤ ਔਰ ਖੁਦਾ ਦਾ ਤਾਂ ਸ਼ੁਰੂ ਹੋ ਹੀ ਵੈਰ ਹੈ। ਖੁਦਾ ਦੇ ਹੱਥ ਦੀ ਤੱਕੜੀ ਕਿਸੇ ਨੂੰ ਭਾਵੇਂ ਦਿਸਦੀ ਨਹੀਂ, ਪਰ ਉਹ ਤੋਲ ਵਿੱਚ ਪੂਰਾ ਫਰਕ ਨਹੀਂ ਪਾਉਂਦਾ। ਜਦੋਂ ਕਿਸੇ ਦੀਆਂ ਚੂਲਾਂ ਟਾਈਟ ਕਰਨੀਆਂ ਹੋਣ ਤਾਂ ਖੁਦਾ ਨੇ ਕਿਹੜਾ ਡਾਂਗ ਮਾਰਨੀ ਹੁੰਦੀ ਏ, ਬਸ ਮੱਤ ਮਾਰ ਦਿੰਦਾ ਬੰਦੇ ਦੀ। ਅੱਲਾ ਮਾਫ਼ ਕਰੇ, ਹਰਦੀਪ ਦੀ ਵੀ ਮੱਤ ਮਾਰੀ ਗਈ ਆ। ਉਸਨੇ ਸੋਚ ਲਿਆ ਹੈ, ਧੰਨ ਕੌਰ ਕਿਤੇ ਇਕੱਲੀ ਆ, ਉਹ ਭਰਾ ਜਿਉਂਦਾ ਨੇ ਅਜੇ। ਧੰਨ ਕੌਰ ਮੰਜੇ ਤੇ ਬੈਠੀ ਆ। ਸ਼ਮਸ਼ੇਰ ਅੰਦਰ ਆਇਆ ਹੈ। ਉਹ ਬਹੁਤ ਗੁੱਸੇ ਵਿੱਚ ਨਜ਼ਰ ਆ ਰਿਹਾ ਹੈ। ਉਸਨੇ ਦਾਣਿਆਂ ਵਾਲੇ ਭੜੋਲੇ ਦਾ ਢੱਕਣ ਚੁੱਕਿਆ ਤੇ ਅੰਦਰੋਂ ਰਫਲ ਕੱਢ ਲਈ ਆ। ਇਹ ਉਹੀ ਰਫਲ ਆ ਜਿਸ ਨਾਲ ਅਜਮੇਰ ਦੀ ਮੌਤ ਹੋਈ ਸੀ। ਧੰਨ ਕੌਰ ਨੇ ਭੱਜ ਕੇ ਜਾ ਕੇ ਉਸ ਨੂੰ ਰੋਕਣਾ ਚਾਹਿਆ, ਵੀਰੇ, ਕੀ ਹੋ ਗਿਆ? ਕਿਸ ਨਾਲ ਲੜ ਪਿਆ ਵੀਰੇ? ਸ਼ਮਸ਼ੇਰ? ਭਾਬੀ, ਅੱਜ ਨਾ ਤੂੰ ਮੈਨੂੰ ਕੁਝ ਨਹੀਂ ਪੁੱਛੇਂਗੀ, ਨਾ ਹੀ ਮੈਨੂੰ ਰੋਕੇਂਗੀ। ਤੈਨੂੰ ਵੱਡੇ ਬਾਈ ਦੀ ਸਹੁੰ ਲੱਗੇ। ਅੱਜ ਨਾ ਮੈਂ ਇਸ ਘਰ ਵਿੱਚੋਂ ਬੁਰਾਈ ਦੀ ਜੜ੍ਹ ਵੱਢ ਦੇਣੀ ਆ। ਨਰਕ ਬਣਾ ਦਿੱਤਾ ਸਾਡੇ ਘਰ ਨੂੰ। ਸ਼ਮਸ਼ੇਰ ਗੁੱਸੇ ਵਿੱਚ ਰਫਲ ਵਿੱਚ ਰੋਂਦ ਪਾਉਂਦਾ ਧੰਨ ਕੌਰ ਨੂੰ ਧੱਕਾ ਮਾਰ ਲੰਘ ਗਿਆ। ਗਿਰ ਗਈ ਹੈ ਧੰਨ ਕੌਰ। ਉਸਨੇ ਉੱਠ ਕੇ ਭੱਜ ਕੇ ਚੁੰਨੀ ਚੱਕੀ ਤੇ ਨੰਗੇ ਪੈਰੀਂ ਸ਼ਮਸ਼ੇਰ ਦੇ ਪਿੱਛੇ ਭੱਜ ਲਈ। ਸ਼ਮਸ਼ੇਰ ਨੇ ਘਰ ਪਹੁੰਚਣ ਸਾਰ ਰਫਲ ਹਰਦੀਪ ਤੇ ਤਾਣ ਲਈ। ਨਾਲ ਦੀ ਨਾਲ ਘੋੜਾ ਦੱਬ ਦਿੱਤਾ। ਰਫਲ ਬਹੁਤ ਦੇਰ ਦੀ ਪਈ ਸੀ, ਕਦੇ ਕਿਸੇ ਸਫਾਈ ਨਹੀਂ ਸੀ ਕੀਤੀ ਤਾਂ ਉਹ ਚੱਲੀ ਨਾ। ਸ਼ਮਸ਼ੇਰ ਨੇ ਫੇਰ ਰਫਲ ਲੋਡ ਕੀਤੀ ਤੇ ਹਰਦੀਪ ਵੱਲ ਨੂੰ ਚਲਾਉਣੀ ਚਾਹੀ ਤਾਂ ਧੰਨ ਕੌਰ ਨੇ ਬੈਰਲ ਫੜ ਕੇ ਆਪਣੇ ਵੱਲ ਨੂੰ ਖਿੱਚੀ। ਇਸ ਵਾਰ ਗੋਲੀ ਚੱਲ ਗਈ। ਉਹ ਹਰਦੀਪ ਕੋਲ ਖੜ੍ਹੇ ਉਸਦੇ ਭਰਾ ਨਿਰੰਜਨ ਦੇ ਲੱਗੀ।
ਰਫੀ ਹੋਰੀਂ ਵੀ ਪਹੁੰਚ ਗਏ ਹਨ। ਉਹਨਾਂ ਨੇ ਸ਼ਮਸ਼ੇਰ ਕੋਲੋਂ ਰਫਲ ਖੋਹ ਲਈ। ਗੋਲੀ ਚੱਲਣ ਦੇ ਖੜਾਕ ਤੋਂ ਬਾਅਦ ਕਮਰੇ ਵਿੱਚ ਸੰਨਾਟਾ ਛਾ ਗਿਆ। ਗੋਲੀ ਨਿਰੰਜਨ ਦੀ ਬਾਂਹ ਵਿੱਚ ਲੱਗੀ ਸੀ। ਉਹ ਦਰਦ ਨਾਲ ਚੀਕਾਂ ਮਾਰ ਰਿਹਾ ਸੀ। ਕੋਲ ਖੜ੍ਹੀ ਹਰਦੀਪ ਕਹਿ ਰਹੀ ਸੀ, ਆਹ ਕੀ ਕਰ ਦਿੱਤਾ? ਮੇਰਾ ਵੀਰਾ ਮਾਰ ਦਿੱਤਾ। ਲੋਕੋ, ਉਹ ਮੇਰਾ ਭਰਾ ਮਾਰ ਦਿੱਤਾ। ਛੱਡ ਦੋ ਮੈਨੂੰ, ਮੈਂ ਇਸ ਤੀਵੀਂ ਨੂੰ ਵੀ ਮੁਕਾ ਦੇਣਾ ਅੱਜ। ਮੈਂ ਤੈਨੂੰ ਨਹੀਂ ਛੱਡਦਾ ਹਰਦੀਪ, ਤੇਰਾ ਅੰਤ ਵੀ ਮੇਰੇ ਹੱਥੋਂ ਲਿਖਿਆ। ਸ਼ਮਸ਼ੇਰ ਬਹੁਤ ਗੁੱਸੇ ਵਿੱਚ ਸੀ। ਗੋਲੀ ਦੀ ਆਵਾਜ਼ ਸੁਣ ਸਾਹਮਣੇ ਆਟਾ ਚੱਕੀ ਤੇ ਬੈਠੇ ਪਿੰਡ ਵਾਲੇ ਵੀ ਆ ਗਏ। ਉਹ ਨਿਰੰਜਨ ਨੂੰ ਚੁੱਕ ਕੇ ਹਸਪਤਾਲ ਲੈ ਗਏ। ਹਰਦੀਪ ਨੇ ਡਰਦੀ ਨੇ ਆਪਣੇ ਆਪ ਨੂੰ ਕਮਰੇ ਵਿੱਚ ਬੰਦ ਕਰ ਲਿਆ। ਧੰਨ ਕੌਰ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਇਹ ਸਭ ਕੀ ਹੋ ਰਿਹਾ ਹੈ, ਲੜਾਈ ਕਿਸ ਗੱਲ ਦੀ ਹੈ। ਧੰਨ ਕੌਰ ਦੇ ਭਰਾ ਸ਼ਮਸ਼ੇਰ ਨੂੰ ਧੰਨ ਕੌਰ ਵੱਲ ਲੈ ਆਏ। ਉਹਨਾਂ ਉਸ ਨੂੰ ਬਹੁਤ ਸਮਝਾਇਆ, ਸ਼ਮਸ਼ੇਰ ਵੀਰ, ਬੰਦੇ ਮਾਰਨੇ ਸਮੱਸਿਆ ਦਾ ਹੱਲ ਥੋੜ੍ਹੀ ਆ। ਜੇ ਕੋਈ ਮਰ ਗਿਆ ਤਾਂ ਤੂੰ ਵੀ ਅੰਦਰ ਹੋ ਜਾਵੇਂਗਾ, ਫਿਰ ਇਹ ਘਰ ਖਤਮ ਹੋ ਜਾਊ। ਬਾਈ, ਠਰਮੇ ਤੋਂ ਕੰਮ ਲੈ ਤੇ ਹਰਦੀਪ ਨੂੰ ਸਮਝਾਉਣ ਦੀ ਕੋਸ਼ਿਸ਼ ਕਰ। ਅਸੀਂ ਨਾ ਧੰਨ ਕੌਰ ਭੈਣ ਤੇ ਜੱਸ ਨੂੰ ਲੈਣ ਆਈ ਸੀ। ਸਾਡੇ ਕੋਲ ਰਹੇਗੀ ਤਾਂ ਅਸੀਂ ਨਾ ਜੱਸ ਦਾ ਧਿਆਨ ਰੱਖਾਂਗੇ। ਹੁਣ ਆਹ ਜਿਹੜੀ ਉਸਨੂੰ ਨਸ਼ੇ ਦੀ ਭੈੜੀ ਬਿਮਾਰੀ ਲੱਗ ਗਈ ਆ, ਉਸਨੂੰ ਵੀ ਤਾਂ ਖਤਮ ਕਰਨਾ ਹੈ। ਵਿੱਚੋਂ ਕੋਈ ਬੋਲਿਆ, ਸੱਚੀ ਸੱਚੀ ਜੱਸ ਨਸ਼ਾ ਕਰਦਾ ਹੈ? ਧੰਨ ਕੌਰ ਨੇ ਹੈਰਾਨੀ ਨਾਲ ਪੁੱਛਿਆ। ਰਫੀ ਨੇ ਜਦੋਂ ਹਰਦੀਪ ਤੇ ਨਿਰੰਜਨ ਦੀ ਸਾਰੀ ਚਾਲ ਦੱਸੀ ਤਾਂ ਸ਼ਮਸ਼ੇਰ ਨੇ ਹਾਮੀ ਭਰਦੇ ਨੇ ਕਿਹਾ, ਇਹ ਸੱਚ ਕਹਿੰਦੇ ਨੇ ਭਾਬੀ, ਬੰਦੇ ਨੂੰ ਕੋਈ ਬਾਹਰ ਵਾਲੇ ਥੋੜ੍ਹੀ ਨਾ ਮਾਰਦੇ ਹੁੰਦੇ ਨੇ, ਦੁਸ਼ਮਣ ਤਾਂ ਘਰ ਵਿੱਚ ਹੀ ਬੈਠੇ ਹੁੰਦੇ ਨੇ। ਉਹਨਾਂ ਬਸ ਪਹਿਚਾਣ ਨਹੀਂ ਹੁੰਦੇ, ਵਿਸ਼ਵਾਸ ਦੀ ਚਾਦਰ ਲਈ ਫਿਰਦੇ ਰਹਿੰਦੇ ਨੇ ਨਾਲ ਨਾਲ। ਪਹਿਲੀ ਵਾਰ ਧੰਨ ਕੌਰ ਨੂੰ ਗੁੱਸੇ ਵਿੱਚ ਦੇਖਿਆ ਹੈ ਸਾਰਿਆਂ ਨੇ। ਆਖਿਰ ਇੱਕ ਮਾਂ ਦੇ ਪੁੱਤ ਦੀ ਜ਼ਿੰਦਗੀ ਦਾ ਸਵਾਲ ਹੈ। ਤੜਫ ਉੱਠੀ ਸੀ ਧੰਨ ਕੌਰ। ਉਹ ਬੋਲੀ, ਸ਼ਮਸ਼ੇਰ, ਮੈਨੂੰ ਮਾਣ ਆ ਤੇਰੇ ਤੇ, ਤੂੰ ਇਸ ਸਾਜ਼ਿਸ਼ ਵਿੱਚ ਸ਼ਾਮਲ ਨਹੀਂ। ਅਜਮੇਰ ਵੀ ਅਕਸਰ ਕਹਿੰਦੇ ਹੁੰਦੇ ਸੀ, ਧੰਨ ਕੌਰ ਮੇਰੇ ਭਰਾ ਵਰਗਾ ਕਿਸੇ ਦਾ ਭਰਾ ਨਹੀਂ ਹੋਣਾ। ਤੂੰ ਆਪਣੇ ਵੀਰ ਦੇ ਵਿਸ਼ਵਾਸ ਨੂੰ ਉਸ ਦੇ ਤੁਰ ਜਾਣ ਤੇ ਵੀ ਬਣਾਈ ਰੱਖਿਆ। ਚੱਲ ਭੈਣ ਚੱਲੀਏ, ਸਮਾਨ ਅਸੀਂ ਬਾਅਦ ਵਿੱਚ ਚੱਕ ਕੇ ਲੈ ਜਾਂਗੇ। ਧੰਨ ਕੌਰ ਦਾ ਵੀਰ ਬੋਲਿਆ। ਸ਼ਮਸ਼ੇਰ ਨੀਵੀਂ ਪਾ ਕੇ ਕੋਲ ਚੁੱਪ ਬੈਠਾ ਸੀ। ਧੰਨ ਕੌਰ ਬੋਲੀ, ਮੈਂ ਅੱਜ ਜ਼ਰੂਰ ਚੱਲਾਂਗੀ ਤੁਹਾਡੇ ਨਾਲ ਵੀਰੋ, ਪਰ ਜੱਸ ਦੇ ਠੀਕ ਹੋਣ ਤੇ ਮੁੜ ਵਾਪਸ ਆਪਣੇ ਘਰ ਆਵਾਂਗੀ। ਮੇਰੇ ਉੱਥੇ ਰਹਿਣ ਵਿੱਚ ਸ਼ਮਸ਼ੇਰ ਦੀ ਪਿੰਡ ਵਿੱਚ ਹਦਕ ਹੋਵੇਗੀ। ਇਹ ਵੀ ਮੇਰਾ ਵੀਰ ਹੈ, ਮੈਂ ਭਲਾ ਇਸ ਦਾ ਸਿਰ ਕਿਵੇਂ ਨੀਵਾਂ ਕਰ ਸਕਦੀ ਹਾਂ? ਮਾਫ਼ ਕਰ ਦੇ ਭਾਬੀ, ਸਾਨੂੰ ਮਾਫ਼ ਕਰ ਦੇ। ਰੋ ਰਿਹਾ ਹੈ ਸ਼ਮਸ਼ੇਰ, ਪਰ ਜਾਣ ਤੋਂ ਪਹਿਲਾਂ ਲਿਆ ਆ ਅੱਗ ਲੱਗਣੀ ਰਫਲ ਚੁੱਲ੍ਹੇ ਵਿੱਚ ਦੇ ਦੇਵਾਂ। ਜਿਹੜੀ ਗੱਲ ਬੋਲ ਕੇ ਕੀਤੀ ਜਾ ਸਕਦੀ ਆ, ਜਦੋਂ ਉਹ ਗੱਲਾਂ ਘਰਾਂ ਵਿੱਚ ਰਫਲਾਂ ਨਾਲ ਹੋਣ ਲੱਗ ਪੈਣ, ਫਿਰ ਉਹਨਾਂ ਘਰਾਂ ਦਾ ਤਾਂ ਰੱਬ ਵੀ ਕੁਝ ਨਹੀਂ ਸਵਾਰ ਸਕਦਾ।
ਸੱਚੀ ਰਫਲ ਚੁੱਲ੍ਹੇ ਵਿੱਚ ਲਾ ਦਿੱਤੀ ਧੰਨ ਕੌਰ ਨੇ। ਫਿਰ ਉਹ ਹਰਦੀਪ ਕੋਲ ਗਈ। ਉਸ ਨੂੰ ਕਹਿਣ ਲੱਗੀ, ਹਰਦੀਪ, ਪੜ੍ਹਨ ਲਿਖਣ ਨਾਲ ਬੇਸ਼ੱਕ ਅੱਖਰ ਸਮਝਣ ਦੀ ਲਿਆਕਤ ਆ ਜਾਂਦੀ ਹੈ, ਪਰ ਜ਼ਿੰਦਗੀ ਜਿਉਣ ਦੀ ਲਿਆਕਤ ਤਾਂ ਜ਼ਿੰਦਗੀ ਤੋਂ ਹੀ ਸਿੱਖਣੀ ਪੈਂਦੀ ਹੈ। ਤੈਨੂੰ ਜ਼ਮੀਨ ਚਾਹੁੰਦੀ ਸੀ ਤਾਂ ਕਿਤੇ ਪਿਆਰ ਨਾਲ ਆ ਕੇ ਕਹਿੰਦੀ, ਮੈਂ ਇਹਨਾਂ ਤਿੰਨੇ ਹੀ ਭਰਾਵਾਂ ਵਿੱਚ ਬਰਾਬਰ ਵੰਡ ਦਿੰਦੀ, ਪਰ ਤੂੰ ਤਾਂ ਮੇਰਾ ਪੁੱਤ ਮਾਰਨ ਦੀ ਤਿਆਰੀ ਕਰ ਲਈ। ਮੈਨੂੰ ਇਹ ਉਮੀਦ ਨਹੀਂ ਸੀ ਤੇਰੇ ਤੋਂ। ਮੇਰਾ ਤੈਨੂੰ ਜ਼ਰਾ ਵੀ ਖਿਆਲ ਨਹੀਂ ਆਇਆ। ਹੱਥ ਜੋੜੀ ਖੜ੍ਹੀ ਹੈ ਹਰਦੀਪ, ਸ਼ਰਮਸ਼ਾਰ ਹੈ ਆਪਣੇ ਕੀਤੇ ਤੇ। ਧੰਨ ਕੌਰ ਨੂੰ ਆਪਣੇ ਪੇਕੇ ਕਿਲ੍ਹਾ ਰਾਏਪੁਰ ਆਈ ਨੂੰ ਕਾਫੀ ਦਿਨ ਹੋ ਗਏ ਨੇ। ਜੱਸ ਬਹੁਤ ਠੀਕ ਹੋ ਗਿਆ ਹੈ। ਸ਼ਮਸ਼ੇਰ ਵਿੱਚ ਆ ਕੇ ਉਸ ਨੂੰ ਮਿਲ ਜਾਂਦਾ ਹੈ। ਅੱਜ ਸ਼ਮਸ਼ੇਰ ਤੇ ਹਰਦੀਪ ਉਹਨਾਂ ਨੂੰ ਘਰ ਵਾਪਸ ਲੈਣ ਆਏ ਹਨ। ਰਾਹ ਵਿੱਚ ਸ਼ਮਸ਼ਾਨ ਵਿੱਚ ਕਿਸੇ ਦਾ ਸਿਵਾ ਬਲ ਰਿਹਾ ਹੈ। ਸ਼ਮਸ਼ੇਰ ਨੇ ਹਰਦੀਪ ਨੂੰ ਕਿਹਾ, ਹਰਦੀਪ, ਅਸਲ ਵਿੱਚ ਇਨਸਾਨ ਨੂੰ ਪੂਰੀ ਜ਼ਿੰਦਗੀ ਜਿਉਣ ਤੋਂ ਬਾਅਦ ਆਹ 2 ਗਜ ਥਾਂ ਦੀ ਲੋੜ ਪੈਂਦੀ ਆ। ਐਵੇਂ ਬੰਦਾ ਮੇਰੀ ਤੇਰੀ ਵਿੱਚ ਫਸਿਆ ਜ਼ਿੰਦਗੀ ਬਰਬਾਦ ਕਰ ਲੈਂਦਾ ਹੈ। ਧੰਨ ਕੌਰ ਆਪਣੇ ਘਰ ਬੌਂਦਲ ਪਹੁੰਚੀ ਤਾਂ ਦੇਖ ਕੇ ਬਹੁਤ ਖੁਸ਼ ਹੋਈ। ਉਹ ਦੀਵਾਰ ਜੋ ਵਿਹੜੇ ਵਿੱਚ ਘਰ ਵੰਡਣ ਲਈ ਉਸਾਰੀ ਸੀ, ਉਹ ਸ਼ਮਸ਼ੇਰ ਤੇ ਹਰਦੀਪ ਨੇ ਗਿਰਾ ਦਿੱਤੀ ਹੈ। ਅੰਦਰੋਂ ਭੱਜ ਕੇ ਆ ਸ਼ਮਸ਼ੇਰ ਦੇ ਪੁੱਤਾਂ ਨੇ ਜੱਸ ਨੂੰ ਜੱਫੀ ਪਾਈ ਹੈ। ਜ਼ਿੰਦਗੀ ਜਿੰਦਾਬਾਦ। ਧੰਨਵਾਦ ਜੀ। ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ, ਪਲੀਜ਼ ਲਾਈਕ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਧੰਨਵਾਦ।